ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ, ਤੁਹਾਨੂੰ ਰੱਬ ਨੇ ਚੁੱਕਣਾ ਤੁਹਾਨੂੰ। MLA ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਫੋਟੋਆਂ ਖਿਚਾਈਆਂ ਸਾਡੇ ਇਹਨਾਂ ਨੇ ਇਹਨਾਂ ਨੇ ਹੁਣੇ ਸਾਡੀਆਂ ਇਹਨਾਂ ਨੇ ਪੁੱਛੋ ਤੁਸੀਂ
ਇਹ ਮਾਰਦੇ ਸਾਨੂੰ ਸਾਨੂੰ ਮਾਰਦੇ।
ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ ਢਾਈ ਸੌ ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ।
ਨਹੀਂ ਚਲੇਗੀ, ਨਹੀਂ ਚਲੇਗੀ।
ਹੈਲੋ,
ਇਧਰ ਇਧਰ ਇਧਰ। ਧੱਕੇ ਨਾ ਮਾਰੋ ਬਾਈ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਬਾਕੀ ਕਿੱਥੇ ਨੇ? ਆ ਦੂਜਾ ਕਿੱਥੇ ਆ? ਕਿੱਥੇ, ਕਿਹੜਾ ਰਾਉਂਡ ਅਪ ਕੀਤਾ?
ਕੋਈ ਵੀ ਨਹੀਂ।
ਹੈਲੋ,
ਬੰਦੇ ਪਿਛਲੇ ਬੂਹੇ ਨੂੰ ਕੱਢ ਦਿਓ।
ਤੁਸੀਂ ਆਪਣੀ ਕਸਟਡੀ ਲੈ ਕੇ ਮੈਨੂੰ ਓਕੇ ਰਿਪੋਰਟ ਦਿਓ, ਮੈਂ ਬਾਹਰ ਖੜਾ ਨੂੰ।
ਸਵੇਰ ਦੇ ਹੁਣ ਤੱਕ ਬੜੇ ਦੇ ਨੇ।
ਜਨਾਬ ਸੌ ਕਿਲੋਮੀਟਰ
ਯਾਰ, ਸਰਕਾਰ ਦੇ ਉਹ ਬੰਦੇ ਭੈਣ, ਇਹਦਾ ਮਤਲਬ ਸਰਕਾਰ ਆਪਾਂ ਉਹ ਵੜ ਕਿਤਨਾ ਗਏ ਅੰਦਰ? ਨਹੀਂ ਨਹੀਂ, ਐਸਡੀਐਮ ਨੂੰ ਪੁੱਛੀਏ ਨਾ ਆਪਾਂ। ਐਸਡੀਐਮ ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਤੇ ਬੁਲਾਓ ਯਾਰ, ਅੰਦਰ ਜਾਣ। ਕਹਿੰਦਾ ਮੈਂ ਕਹਿੰਦਾ ਆਪਾਂ ਬੁਲਾਈਏ।
MLA ਸਾਹਿਬ, ਅਸੀਂ ਹੁਣੇ ਹੁਣੇ ਗਏ ਆ ਜੀ। ਮੈਂ ਕਿਹਾ ਗੱਲ ਸੁਣੋ ਸਰ, ਇੱਧਰ ਵੇਖੋ।
ਉਹ ਉਹ ਚਾਲੀ ਦੋ ਬੰਦੇ
ਸਰ, ਵੇਖੋ, ਮੇਰੀ ਗੱਲ ਸੁਣੋ।
ਆ ਲੋ, ਆ ਲੋ, ਵੀਡੀਓ ਵੇਖ ਲਓ। ਨਹੀਂ ਨਹੀਂ, ਆ ਆ ਆ ਬੰਦੇ ਅੰਦਰ ਕਿਤਨਾ?
ਆ ਦੋ ਬੰਦੇ ਸਰ ਇਹ।
ਆ ਆ ਆ ਕਿਹੜੇ?
ਇਹ ਹੁਣੇ ਸਾਡੀਆਂ ਫੋਟੋਆਂ ਖਿੱਚੀਆਂ
ਸਾਰੇ ਬੰਦੇ ਆ ਜੀ।
ਆ ਆ ਦੋ ਬੰਦੇ ਤੁਹਾਡਾ ਅੰਦਰ ਵੇਖੋ, ਉਧਰ ਵੇਖੋ, ਆ ਆ ਵੇਖੋ ਆ
ਸਾਹਿਬ, ਇੱਧਰ ਧਿਆਨ ਦਿਓ।
ਇਹ ਮੇਰਾ ਪ੍ਰੈਰੋਗੇਟਿਵ ਨਹੀਂ ਹੈਗਾ।
ਤੇ ਫਿਰ ਰਾਜ ਨਾ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ ਕਿਉਂ? ਜੀ ਜੀ ਤੋਂ ਤੂੰ
ਆ ਚੈਕਿੰਗ ਕਰਨਾ ਕਿੱਦਾਂ ਫਰਜ਼ ਬਣਦਾ?
ਤੂੰ ਸਾਨੂੰ ਹਰਾਉਣਾ ਵਾ ਤੂੰ ਤੇ ਫਿਰ ਸਾਈਡ ਤੇ ਜੀ ਜੀ ਭਾਜੀ ਭਾਜੀ ਕਹਿੰਦੇ ਆ।
ਜਦੋਂ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੈਂ ਕਿਹਾ ਆਜੋ ਆਜੋ, ਰੁਕ ਜਾ। ਇਹ ਟਾਈਮ ਨਹੀਂ ਇਦਾਂ ਹੀ ਇਹਨੇ ਬਾਹਰੇ ਟਾਈਮ ਕਰ ਦੇਣਾ ਵਾ ਯਾਰ।
ਟਾਈਮ ਪਾਸ ਕਰਦਾ
ਇਹ ਟਾਈਮ ਪਾਸ ਕਰਾਉਣੇ ਆ।
ਬੰਦੇ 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 ਬੰਦੇ
ਜਨਾਬ, ਤੁਸੀਂ ਟਾਈਮ ਪਾਸ ਕਰਨ ਦੇ।
ਬੰਦੇ ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਚੱਲ ਜਾਂਦੇ। ਮੈਨੂੰ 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 ਦੋ ਤਿੰਨ ਜਾਣੇ ਜਾ ਆਪਾਂ। ਹਾਂ ਹਾਂ, ਦੋ ਤਿੰਨ ਜਾਣੇ ਲੈ ਕੇ। ਹਾਂ, ਮੈਂ ਮੈਂ ਰੋਕਦਾ, ਰੋਕ ਰੋਕ।
ਇਹ ਬੰਦੇ ਸਾਰੇ ਸਾਈਡ।
ਦੋ ਤਿੰਨ ਜਾਣੇ ਮੈਨੂੰ ਜਾ ਨਹੀਂ ਨਹੀਂ, ਮੈਂ ਮੰਨਦਾ, ਪਰ ਇਹ ਇਹ ਗੁੰਡਾਗਰਦੀ ਥੋੜਾ।
ਓਏ, ਪੁਲਿਸ ਨੇ ਟਾਈਮ ਲਵਾਉਂਦੇ ਆ, ਟਾਈਮ ਲੱਗਣ ਡਿਆ ਵਾ।
ਸਰ, ਟਾਈਮ ਨਾ ਟਪਾਓ ਅੱਡਾ, ਮੈਂ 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 ਉਹਨਾਂ ਉਹਨਾਂ ਨੂੰ ਇਹ ਕੋਈ ਗੱਲ ਥੋੜਾ ਬਣਦੀ ਆ।
ਦੋਨੋਂ ਚਲੇ ਚੱਲਦੇ ਆ ਆਪਾਂ, ਇੱਕ ਮਿੰਟ ਇਹਨਾਂ ਨੂੰ
ਕਿਉਂ ਥੋੜਾ ਪਿੱਛੋਂ ਪਿੱਛੋਂ ਇਹ ਕੋਈ ਗੱਲ ਥੋੜਾ।
ਸਾਡੇ ਬੰਦੇ ਤੁਸੀਂ ਗੇਟ ਤੇ ਵੀ ਨਹੀਂ ਖੜਨ ਦਿੱਤੇ, ਉਹ ਧੱਕ ਕੇ ਅੱਸੀ ਕਿਲੋਮੀਟਰ ਇੱਥੋਂ ਅਸੀਂ ਹੁਣ ਇੱਥੋਂ ਹੀ ਗਏ ਸਰ।
ਉਹ ਜੀ ਮੈਂ ਮੈਨੂੰ ਵੀ ਪਤਾ।
ਤੁਸੀਂ ਧੱਕ ਕੇ ਉਹ ਅੱਸੀ ਕਿਲੋਮੀਟਰ ਤੇ ਛੱਡ ਕੇ ਆਏ ਹੋ ਸਾਨੂੰ।
ਇਹਨੇ ਬੰਦੇ ਫੜ ਲਿਓ। ਹੈਲੋ, ਫੜ ਲੈ ਅ, ਆਪਣੇ ਪਰਚਾ ਹੁਣੇ ਹੁਣੇ ਇਮੀਡੀਏਟ।
ਇੱਕ ਅਮਨ ਅਮਨ ਮੁੰਡਾ।
ਹੁਣੇ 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 ਹੁਣੇ।
MLA ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਵੋਟਾਂ ਖਿਚਾਈਆਂ ਇਹਨਾਂ ਨੇ ਇਹਨਾਂ ਨੇ ਹੁਣੇ ਸਾਡੀਆਂ ਇਹਨਾਂ ਨੇ ਪੁੱਛੋ, ਤੁਸੀਂ ਕਿਹਾ ਨਹੀਂ ਕਿ ਤੂੰ MLA ਸਾਹਿਬ ਨਾਲ ਗੱਲ ਕਰਾ ਜਾ ਕੇ?
ਇਹ ਮਾਰਦੇ ਸਾਨੂੰ ਆ ਨਾ। ਸਾਨੂੰ ਮਾਰਦੇ।
ਨਹੀਂ ਕਿਹਾ ਤੁਸੀਂ?
ਕਿਹਾ, ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਤੁਹਾਨੂੰ ਕੀ ਮਾੜਾ ਕਿਹਾ? ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਇਹੀ ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ ਢਾਈ ਸੌ ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਦੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ ਹੈਂ। ਇਹ ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ। ਤੁਸੀਂ ਉੱਦਾਂ ਦੂਧ ਲਓ ਤਾਂ ਦੂਜੇ ਪਾਸੇ ਤੁਸੀਂ ਫੋਟੋਆਂ ਖਿਚਾਉਂਦੇ ਸਾਡੀਆਂ ਸੀਐਸ ਸਟਾਫ ਵਾਲਿਆਂ ਕੋ।
ਨਹੀਂ ਨਹੀਂ, ਗੁੱਸਾ ਮੇਰੇ ਨਾਲ ਨਾ ਕਰੋ ਜੀ, ਮੈਂ ਤਾਂ ਬਾਹਰੋਂ ਆਇਆ ਨੌਕਰੀ ਕਰਨ ਇੱਥੇ, ਮੇਰੇ ਨਾਲ ਨਾ ਗੁੱਸਾ ਕਰੋ।
ਮੰਨ ਲਓ ਜੇ ਤੁਹਾਨੂੰ ਸਟਾਰ ਲੱਗੇ ਤੇ ਸਾਡੇ ਕੋਲ ਵੀ ਸਟਾਰ ਨੇ। ਢਾਈ ਸੌ ਘੋੜਾ ਸਾਹਮਣੇ ਸਿੰਘ ਮੇਰੇ ਕੋ, ਠੀਕ ਹੈ ਨਾ?
ਇੱਥੇ ਵੀ ਨਹੀਂ ਖੜਨ ਦਿੱਤਾ, ਧੱਕ
ਤੂੰ ਸਾਨੂੰ ਸਾਨੂੰ ਦਬਕੇ ਮਾਰੀ ਜਾਂਦੇ ਨੇ, ਹੱਦ ਹੋ ਗਈ ਯਾਰ।
ਆਪ ਵੇਖੋ ਕਿਉਂ ਕਿਉਂ ਬੰਦੇ
ਸਾਡਾ ਪ੍ਰੈਰੋਗੇਟਿਵ ਜਿਹਨੂੰ ਕਾਰਡ ਦਿੱਤਾ, ਅਸੀਂ ਤਾਂ ਉਹਨੂੰ ਅੰਦਰ ਭੇਜਣਾ, ਕਾਰਵਾਈ ਕਰਨੀ।
ਨਹੀਂ ਨਹੀਂ ਭਾਜੀ, ਮਿੰਟ ਤਿੰਨ ਜੇ ਜੇ ਬੰਦਾ ਬਾਹਰ ਅੰਦਰ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੀ।
ਤੁਹਾਡੀ ਗੱਲ ਹੋ ਗਈ।
ਡੀਐਸਪੀ ਨੂੰ ਪਤਾ।
ਗੇਟ ਤੇ ਭਾਈ, ਗੇਟ ਤੇ।
ਠੀਕ ਆ। ਓਏ ਅੰਦਰ ਜਾਂਦੇ ਸਿੱਧਾ ਯਾਰ। ਸਰਕਾਰ ਤੇ ਹੈਗੇ ਤਾਂ ਮਤਲਬ ਸਰਕਾਰ ਹੁਣ ਸਰਕਾਰ ਹੁਣ
ਬੇੜਾ ਕਰ ਕੀਤਾ ਪਿਆ।
ਇੱਕ ਮਿੰਟ, ਇੱਕ ਮਿੰਟ, ਨਹੀਂ ਕਰਦੇ ਯਾਰ। ਆਪਾਂ ਆਪਾਂ
ਉਹ ਪਤਾ ਮੈਨੂੰ ਨਹੀਂ ਪਤਾ।
ਇਹ ਇਹ ਆਪਣੇ ਆਪਣੇ ਬੰਦੇ ਸ਼ੈਤਾਨੀਆਂ ਕਰੀਆਂ।
ਉਹ ਪਤਾ
ਹੁਣੇ ਹੁਣੇ ਹੁਣੇ।
ਮੇਰਾ ਕੰਮ ਹੈ ਕਾਰਵਾਈ ਕਰਨਾ, ਮੈਂ ਇੱਕ
ਜੋ ਐਨਕਾਊਂਟਰ ਕਰੀ ਜਾਂਦੇ ਮੁੰਡੇ ਫੜ ਕੇ, ਬਗਾਨੇ ਪੁੱਤ ਧੀਆਂ ਪੁੱਤ ਮਾਰੀ ਜਾਂਦੇ ਲੋਕਾਂ ਦੇ। ਤੁਸੀਂ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ, ਤੁਹਾਨੂੰ ਰੱਬ ਨੇ ਚੁੱਕਣਾ ਤੁਹਾਨੂੰ। ਤੁਹਾਨੂੰ ਵਰਦੀਆਂ ਦਾ ਹੰਕਾਰ ਨਾ ਤੁਹਾਨੂੰ। ਲੋਕਾਂ ਦੇ ਪੁੱਤ ਮਾਰੀ ਜਾਂਦੇ ਗੋਲੀਆਂ ਮਾਰ ਮਾਰ ਕੇ ਤੁਸੀਂ।
ਵੇਟ ਕਰ ਯਾਰ ਬਾਬਾ।
ਚਲੋ ਚਲੋ, ਕੋਈ ਨਹੀਂ।
ਇਹਨਾਂ ਪੈਸੇ ਖਾਦੇ, ਇਹਨਾਂ ਬੰਦੇ ਭਜਾਉਣੇ।